ਬੋਲਣਾ ਤੈਨੂੰ ਮੈਂ ਇੱਥੇ ਬੋਲਣਾ ਤੂੰ ਕੀ ਤੂੰ ਕੀ ਸਰਪੰਚ ਹੈ?
ਗੱਲ ਕਿਹੜੀ ਕਰਦੇ ਪਏ ਸੀ? ਕਰਦੇ ਤੂੰ ਕੀ ਕਰੇਗਾ? ਬੋਲੇਗਾ ਤਾਂ ਬੋਲ।
ਓਏ ਮਾਂ ਧੱਕਾ ਕਿਉਂ ਮਾਰਿਆ ਈ? ਧੱਕਾ ਕਰੇ ਆ ਤੇ ਗਲ ਪੈਂਦੇ ਪਏ ਜੇ।
ਧੱਕਾ ਕਿਵੇਂ ਮਾਰਦਾ ਪਿਆ?
ਇੱਕ ਮਿੰਟ ਗੱਲ ਸੁਣ।
ਆ ਆ ਆ ਗਲ ਪੈਣਾ, ਆ ਘਰੇ ਆਂਦਾ ਗਲ ਪੈਣਾ, ਇੱਟਾਂ ਲਿਆ। ਓ ਲਿਆ ਤੂੰ, ਲਿਆ ਬੰਦੇ ਲਿਆ, ਜਿਹੜਾ ਆਣਾ ਤੂੰ ਲਿਆ, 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 ਲਿਆ। ਲਿਆ, ਲਿਆ। ਉਹ ਸਰਪੰਚ ਗੱਲ ਲਿਆ। ਲਿਆ ਬੰਦੇ ਲਿਆ। ਬਾਹਰ ਆ, ਇੱਥੇ ਆ ਘਰੇ ਗਲ ਪੈਂਦੇ ਪਏ ਜੇ। ਆ ਗਲ ਪੈਂਦੇ ਪਏ ਨੇ।
ਉਹ ਫੋਨ ਕਰ, ਉਹ ਫੋਨ ਕਰ, ਫੋਨ ਕਰ।
ਆਇਆ, ਆਇਆ, ਲੈ ਆ, ਆ।
ਆ ਜਾ, ਆ ਜਾ, ਤੈਨੂੰ ਵੇਖ ਲੈਣਾ।
ਮਾਰ ਲਓ, ਮਾਰ ਦੇ, ਮਾਰ ਦੇਣ ਦੇ। ਤੂੰ ਘਰੇ ਚੱਲ, ਮਾਰ ਦੇਣ ਯਾਰ। ਡਾਂਗਾਂ ਲਈ ਜਾਂਦੇ ਨੇ। ਉਹ ਡਾਂਗਾਂ ਲੈ ਆਂਦੀਆਂ ਨੇ।
ਲਿਆਓ ਡਾਂਗਾਂ ਲਿਆਓ, ਧੀਰੂ ਲੰਨ ਬਣੇ ਗਏ। ਹੁਣੇ ਤੁੰਨ ਲੈਣਾ ਹੁਣੇ।
ਮੇਰਾ ਨਾਮ ਕਾਜਲ।
ਕਾਜਲ, ਕਿੱਥੋਂ ਦੇ ਰਹਿਣ ਵਾਲੇ ਹੋ?
ਦੋਨਾ ਮੱਤੜ।
ਤੇ ਕੀ ਗੱਲਬਾਤ ਹੋਈ ਜਿਹੜੀ ਤੁਹਾਡੇ ਘਰੇ ਹਮਲਾ ਹੋਇਆ ਤੇ ਤੁਹਾਡੇ ਇੱਕ ਮੋਬਾਈਲ ਵੀ ਖੋਹਿਆ ਗਿਆ?
ਹਾਂਜੀ, ਘਰੇ ਆਏ ਸੀ ਤੇ ਅਸੀਂ ਸਟੱਡੀ ਕਰਦੇ ਪਏ ਸੀ, ਬਾਕੀ ਸਾਰੇ ਘਰੇ ਬੈਠੇ ਸੀ ਤੇ ਆਏ ਤੇ ਉਹਨਾਂ ਗਲ ਪੈਣ ਲੱਗ ਪਏ, ਡਾਂਗਾਂ ਮਾਰਨ ਲੱਗ ਪਏ ਸਭ ਨੂੰ, ਸਾਰੇ ਪਰਿਵਾਰ ਨੂੰ। ਮੰਮੀ ਹੋਰਾਂ ਦੇ ਗਲ ਪੈ ਗਏ, ਦਾਦਾ ਜੀ ਮੇਰੇ ਨੂੰ ਕੁੱਟਣ ਲੱਗ ਗਏ ਤੇ ਇਹ ਮੰਮੀ ਆਵਾਜ਼ਾਂ ਲਗਾਉਣ ਲੱਗ ਗਏ ਮੈਨੂੰ, "ਕਾਜਲ, ਵੀਡੀਓ ਬਣਾ ਦੋ।" ਤੇ ਮੈਂ ਵੀਡੀਓ ਬਣਾਉਣ ਲੱਗੀ ਸੀ ਤੇ ਸੰਜੋਗ ਸਿੰਘ ਉਹਨਾਂ ਦਾ ਨਾਮ ਹੈ, ਉਹ ਮੇਰੇ ਹੱਥੋਂ ਫੋਨ ਖੋਹ ਕੇ ਲੈ ਗਿਆ, ਮੇਰਾ ਹੱਥ ਮਰੋੜਿਆ ਉਹਨਾਂ।
ਫੋਨ ਵੀ ਖੋਹ ਕੇ ਲੈ ਗਏ?
ਹਾਂਜੀ।
ਇਹ ਇੰਨੀ ਕੁ ਗੁੰਡਾਗਰਦੀ ਘਰ ਦੇ ਵਿੱਚ ਹੋਈ?
ਹਾਂਜੀ, ਬਹੁਤ ਜ਼ਿਆਦਾ। ਹਾਂਜੀ, ਮੇਰੀ ਉਂਗਲ ਵੀ ਬਹੁਤ ਜ਼ਿਆਦਾ ਦਰਦ ਸੀ।
ਹੱਥ ਮਰੋੜਿਆ ਉਹਨੇ?
ਹਾਂਜੀ, ਕਾਫੀ ਦਿਨ ਤੱਕ।
ਅੱਛਾ, ਅੱਛਾ। ਹੁਣ ਕਾਰਵਾਈ ਇਹਨਾਂ ਦੇ ਬੰਦੇ ਸਖਤ ਹੋਣੀ ਚਾਹੀਦੀ ਜਿਹਨਾਂ ਨੇ
ਹਾਂਜੀ, ਹੋਣੀ ਚਾਹੀਦੀ ਹੈ।
ਮੇਰਾ ਨਾਮ ਵੀਰਪਾਲ, ਪਿੰਡ ਦੋਨਾ ਮੱਤੜ ਗਜਨੀਵਾਲ ਦੇ ਰਹਿਣ ਵਾਲੇ।
ਹਾਂਜੀ, ਕੀ ਗੱਲਬਾਤ ਹੋਈ ਜਿਹੜੇ ਤੁਹਾਡੇ ਘਰ ਦੇ ਵਿੱਚ ਹੀ ਹਮਲਾ ਕਰ?
ਸਾਡੇ ਜੀ ਦੋ ਮਰਲਿਆਂ ਦਾ ਰੌਲਾ ਸੀ ਤੇ ਕਬਜ਼ਾ ਛਡਾਉਣ ਆਏ ਆ, ਸਾਡੇ ਘਰੇ ਆਏ।
ਪਿੰਡ ਦੇ ਨੇ ਬੰਦੇ?
ਹਾਂਜੀ, ਪਿੰਡ ਦੇ। ਹਾਂਜੀ, ਸਿੱਧਾ ਹੀ ਦਾਖਲ ਹੋ ਗਏ ਘਰ ਦੇ ਅੰਦਰ ਤੇ ਆਂਦੇ ਹੀ ਕੁੱਟਮਾਰ ਸ਼ੁਰੂ ਕਰ ਦਿੱਤੀ ਬੰਦਿਆਂ ਦੀ। ਨਾ ਕੋਈ ਉਹਨਾਂ ਜਨਾਨੀ ਵੇਖੀ, ਨਾ ਬੰਦਾ ਵੇਖਿਆ, ਨਾ ਬਜ਼ੁਰਗ ਵੇਖਿਆ। ਆਂਦੇ ਹੀ ਡਾਂਗਾਂ ਸੋਟੇ ਚਲਾਉਣ ਲੱਗ ਪਏ, ਕੋਈ ਕੰਧਾਂ ਢਾਹਣ ਲੱਗ ਪਿਆ, ਕਿਸੇ ਨੇ ਛੱਪਰ ਨੂੰ ਅੱਗ ਲਾ ਦਿੱਤੀ। ਤੇ ਅਸੀਂ ਬਾਪੂ ਸਾਡੇ ਨੂੰ ਬਹੁਤ ਮਾਰਿਆ, ਬੇਹੋਸ਼ ਹੋਇਆ। ਉਦੋਂ ਅਸੀਂ ਛਡਾਣ ਗਈਆਂ ਦੋ ਜਣੀਆਂ, ਉਹਨਾਂ ਨੇ ਸਾਨੂੰ ਵੀ ਡਾਂਗਾਂ ਸੋਟੇ ਮਾਰੇ ਤੇ ਨਾਲੇ ਛਡਾਣ ਗਏ, ਨਾਲੇ ਸਾਡੇ ਕੱਪੜੇ ਪਾੜ ਦਿੱਤੇ ਜੀ ਉਹਨਾਂ। ਹਾਂਜੀ, ਬੇਇੱਜ਼ਤੀ ਵੀ ਕੀਤੀ, ਗਾਲ ਗਲੋਚ ਬਹੁਤ ਹੀ ਜ਼ਿਆਦਾ ਬੋਲਿਆ।
ਹੁਣ ਕੀ ਮੰਗ, ਇਹੋ ਜਿਹੇ ਗੁੰਡਾਗਰਦੀ ਜਿਹੜੀ ਅਨਸਰਾਂ ਤੇ ਕਾਰਵਾਈ ਸਖਤ ਹੋਣੀ ਚਾਹੀਦੀ?
ਹਾਂਜੀ, ਅਸੀਂ ਕਹਿੰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਕੋਈ ਗ੍ਰਿਫਤਾਰ ਕੀਤਾ ਕੋਈ ਕਿਸੇ ਨੂੰ?
ਨਹੀਂ, ਨਹੀਂ ਜੀ, ਨਹੀਂ ਕੀਤਾ। ਨਹੀਂ ਜੀ।
ਹੋਣੇ ਚਾਹੀਦੇ ਨੇ ਗ੍ਰਿਫਤਾਰ?
ਹਾਂਜੀ, ਹੋਣੇ ਚਾਹੀਦੇ ਨੇ।
ਕੋਈ ਵੱਡਾ ਨੁਕਸਾਨ ਵੀ ਕਰ ਸਕਦੇ ਨੇ?
ਹਾਂਜੀ, ਕਹਿੰਦੇ ਤੁਹਾਡੇ ਬੰਦਿਆਂ ਨੂੰ ਅਸੀਂ ਮਾਰ ਤੇ, ਪਰਮਜੀਤ ਨੂੰ ਤਾਂ ਮਾਰਨਾ ਹੀ ਹੈ। ਹਰੀਸ਼ ਕਹਿੰਦਾ ਸੀ ਵੀ ਉਹਨੂੰ ਮਾਰ ਕੇ ਹੀ ਜਾਣਾ ਹੈ ਅਸੀਂ।
ਹੁਣ ਕਾਰਵਾਈ ਇਹ ਬੰਦੇ ਸਖਤ ਹੋਣੀ ਚਾਹੀਦੀ।
ਹਾਂਜੀ, ਹਾਂਜੀ, ਹਾਂਜੀ। ਮਨੋਜ ਸਿੰਘ ਨੇ ਗੁੰਡੇ ਮੰਗਵਾਏ ਤੇ ਉਹਦਾ ਭਰਾ ਛੋਟਾ ਹੈ, ਉਹਨੇ ਮੇਰੇ ਲੀੜੇ ਫਾੜੇ ਤੇ ਇੱਕ ਹਰੀਸ਼ ਹੈ।
ਹਾਂ, ਸੰਜੋਗ।
ਹਾਂਜੀ, ਮੈਂ ਸ਼ੰਬਰ ਸਿੰਘ, ਪਿੰਡ ਗਜਨੀਵਾਲ ਦੋਨਾ ਮੱਤੜ।
ਹਾਂਜੀ, ਕੀ ਗੱਲਬਾਤ ਹੋਈ ਜਿਹੜਾ ਝਗੜਾ?
ਹਾਂਜੀ, ਇੱਥੇ ਘਰ ਬੈਠੇ ਸੀ ਅੰਦਰ ਚਾਹ ਪੀਂਦੇ, ਬਸ ਉਹ, ਯਕਦਮ 18-20 ਜਣੇ ਆ ਗਏ ਤੇ ਉਹ ਕੋਈ ਕੰਧ ਢਾਉਣ ਲੱਗ ਪਿਆ, ਕਿਸੇ ਅੱਗ ਲਾ ਦਿੱਤੀ ਤੇ ਇੱਥੋਂ ਜਗਮਾਲ ਸਿੰਘ ਨੇ ਤੇ ਲਲਕਾਰਾ ਮਾਰ ਦਿੱਤਾ ਤੇ ਜਿਹੜਾ ਸੰਜੋਗ ਸਿੰਘ ਉਹਨੇ ਮੈਨੂੰ ਕਾਪਾ ਮਾਰਿਆ ਤੇ ਫਿਰ ਇੱਕ ਵਾਰ ਆਪਣੇ ਜਿਹੜਾ ਹੈਗਾ ਜਗਮਾਲ ਸਿੰਘ ਪੁੱਤਰ ਬਾਬੂ ਸਿੰਘ ਤੇ ਉਪਦੇਸ਼ ਸਿੰਘ ਪੁੱਤਰ ਬਾਬੂ ਸਿੰਘ, ਇਹਨਾਂ ਨੇ ਦੂਜਿਆਂ ਨੇ ਇਹਨਾਂ ਮੈਨੂੰ ਮਾਰੀਆਂ ਸੋਟੀਆਂ ਤੇ ਜਿਹੜਾ ਹੈਗਾ ਆਪਣੇ ਜਨਕ ਸਿੰਘ, ਉਹ ਪੁੱਤਰ ਜਗਮਾਲ ਸਿੰਘ, ਉਹਨੇ ਵੀ ਡਾਂਗ ਮਾਰੀ ਤੇ ਇਹ ਲੱਤਾਂ ਤੇ ਕੁੱਟੀਆਂ, ਇਹ ਕਾਪਾ ਮਾਰਿਆ ਦੂਜੇ ਸੰਜੋਗ ਸਿੰਘ ਨੇ ਤੇ ਮੈਂ ਡਿੱਗ ਪਿਆ, ਮੇਰੀ ਬਾਂਹ ਟੁੱਟ ਗਈ, ਮੈਨੂੰ ਆ ਲੱਤਾਂ ਨੂੰ ਸੱਟਾਂ ਮਾਰ ਸੁੱਤੇ ਪਏ ਡਿੱਗੇ ਪਏ ਇੱਥੇ ਮਾਰੀ ਗਏ ਨੇ ਤੇ ਮੈਂ ਇਹਨੂੰ ਬੇਹੋਸ਼ ਹੋ ਗਿਆ, ਮੈਨੂੰ ਕੋਈ ਪਤਾ ਨਹੀਂ ਲੱਗਿਆ। ਫਿਰ ਮੈਨੂੰ ਉਹਨਾਂ ਆਖਿਆ ਵੀ ਬੰਦਾ ਮਰ ਗਿਆ, ਮਰ ਗਿਆ, ਮਰ ਗਿਆ ਤੇ ਚਲ ਗਏ।
ਅੱਧ ਮੋਇਆ ਕਰਕੇ ਸੁੱਟ ਗਏ?
ਹਾਂਜੀ।
ਅੱਧ ਮੋਇਆ ਕਰਕੇ ਸੁੱਟ ਗਏ?
ਹਾਂ ਹਾਂ, ਸੱਟ ਮਾਰ ਕੇ ਪਾ ਮੈਂ ਇੱਥੇ ਡਿੱਗ ਪਿਆ, ਇੱਥੇ ਡਿੱਗ ਪਿਆ ਤੇ ਮੈਨੂੰ ਕੋਈ ਹੋਸ਼ ਨਾ ਆਈ। ਉਹਨਾਂ ਨੇ ਫਿਰ ਆਖਿਆ ਵੀ ਬੰਦਾ ਮਰ ਗਿਆ, ਚਲੀਏ। ਫਿਰ ਪਿਛਾਂਹ ਹਟ ਗਏ। ਫਿਰ ਗਲੀਆਂ ਵਿੱਚ ਸੋ ਇੱਟੇ ਮਾਰ ਮਾਰ, ਇੱਟੇ ਮਾਰ ਮਾਰ ਤੇ ਕੋਈ ਸਾਡੇ ਬੇਹੋਸ਼ ਕਰਤਾ। ਸਾਰੇ ਵਿਹੜੇ ਵਿੱਚ ਹੀ ਇੱਟ ਰੋੜਾ ਜੋ ਕੋਈ ਸਾਰਾ ਬੜਾ ਕੁਛ ਕੀਤਾ ਨੁਕਸਾਨ। ਦੋ ਮੋਬਾਈਲ ਲੈ ਗਿਆ ਸਾਡੇ ਦਾ। ਇਹ ਇਨਸਾਫ ਸਾਨੂੰ ਮਿਲਣਾ ਚਾਹੀਦਾ ਸਾਡਾ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਕਾਰਵਾਈ ਹੋਣੀ ਚਾਹੀਦੀ
ਪਰਮਜੀਤ ਸਿੰਘ ਜੀ ਸਰ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ?
ਦੋਨਾ ਮੱਤੜ, ਜ਼ਿਲ੍ਹਾ ਫਿਰੋਜ਼ਪੁਰ, ਗਜਨੀ ਵਾਲਾ, ਬਿਸ਼ੰਬਰ ਸਿੰਘ ਦਾ ਲੜਕਾ ਸਰ ਮੈਂ।
ਹਾਂਜੀ, ਕੀ ਗੱਲਬਾਤ ਹੋਈ ਜਿਹੜੇ ਤੁਹਾਡੇ ਘਰ ਦੇ ਵਿੱਚ ਪਰਿਵਾਰ ਤੇ ਹਮਲਾ ਹੋਇਆ?
ਇਹ ਸਰ ਸਾਡੇ ਘਰੇ ਗੁੰਡੇ ਪਵਾਏ ਵਿਨੋਦ ਕੁਮਾਰ ਨੇ। ਸਿਰਫ 2 ਮਰਲੇ ਦੀ ਜਗ੍ਹਾ ਉਹ ਕਹਿੰਦੇ ਕਿ ਸਾਡੀ ਮਾਲਕੀ ਹੈ। ਉਹ ਇੱਕ 2 ਮਰਲੇ ਦਾ ਬਹਾਨਾ ਬਣਾ ਕੇ ਸਾਡੇ ਘਰ ਦੇ ਵਿੱਚ ਦਾਖਲ ਹੋਏ ਆ। ਬਾਹਰੋਂ ਗੁੰਡੇ ਮੰਗਵਾਏ ਵਿਨੋਦ ਕੁਮਾਰ ਨੇ, ਚਰਨਜੀਤ ਦਾ ਲੜਕਾ ਹੈ। ਇਹ ਆਪ ਪਤਾ ਨਹੀਂ ਕਿੱਥੇ ਪਾਸੇ ਬਹਿ ਗਿਆ, ਕਿਉਂਕਿ ਇਹ ਸਰਕਾਰੀ ਕਹਿੰਦੇ ਨੌਕਰੀ ਲੱਗਿਆ ਜਾਂ ਕੁਛ, ਇਹ ਪਾਸੇ ਸੀਗਾ, ਇਹਨੇ ਗੁੰਡੇ ਮੰਗਵਾ ਹਾਂਜੀ?
ਵਿਨੋਦ ਕੁਮਾਰ ਕੌਣ ਹੈ? ਵਿਨੋਦ ਕੁਮਾਰ ਕੌਣ ਹੈ?
ਵਿਨੋਦ ਕੁਮਾਰ ਚਰਨਜੀਤ ਸਿੰਘ ਦਾ ਮੁੰਡਾ ਹੈ ਜੀ।
ਅੱਛਾ, ਕੀ ਕਰਦਾ ਹੈ?
ਇਹ ਲੱਗਿਆ ਅਰਜੀ ਟਵੀਸ ਬਣਿਆ ਜੀ। ਇਹਨੇ ਜਿਹੜੇ ਉਹ ਥਾਂ ਦੇ ਜਿਹੜੇ ਕਾਗਜ਼ ਬਣਾਏ ਨਾ, ਉਹ ਜਾਲੀ ਬਣਾਏ ਆ। ਉਹ ਲਾਲ ਲਕੀਰ ਦੇ, ਇਹ ਪਤਾ ਨਹੀਂ ਕਿੱਥੋਂ ਦੀ, ਇੱਥੋਂ ਦੀ ਹੈ ਨਹੀਂ। ਅਸੀਂ ਤਾਂ ਇਹ ਕਿਹਾ ਹੈ, ਰਿਕੁਐਸਟ ਕੀਤੀ ਹੈ ਪੰਚਾਇਤਾਂ ਤੱਕ, ਜੇ ਉਹਦੀ ਹੈਗੀ ਹੈ ਨਿਸ਼ਾਨਦੇਹੀ ਕਰਾ ਲਵੇ, ਜੇ ਉਹਦੀ ਮਾਲਕੀ ਇੱਥੋਂ ਦੀ ਹੋਈ ਤਾਂ ਅਸੀਂ ਛੱਡ ਦਾਂਗੇ।
ਇਹ ਕਿੰਨੀ ਮਰਲੇ ਜਿਹੜੇ ਕਬਜ਼ਾ ਕਰਨ ਆਏ ਸੀ?
ਉਹ 2 ਮਰਲੇ ਦਾ ਬਹਾਨਾ ਬਣਾ ਕੇ ਸਾਡੇ ਤੇ ਝੂਠੇ ਕੇਸ ਦੇ ਵਿੱਚ ਫਸਾਉਣਾ ਚਾਹੁੰਦੇ, ਨਾਲੇ ਸਾਡੇ ਤੇ ਕਤਲ ਦੇ ਇਰਾਦੇ ਦੇ ਨਾਲ ਆਏ ਆ। ਇਹਨਾਂ ਤੇ 50 ਸਾਲ ਦਾ ਕਬਜ਼ਾ ਹੈ। ਸਾਨੂੰ ਫਸਾਉਣ ਦੀ ਕੋਸ਼ਿਸ਼ ਕਰਦੇ ਆ, ਸਾਡੇ ਤੇ ਮਾਰਨ ਦੀ ਹੱਤਿਆ ਦੇ ਵਿੱਚ ਆਏ ਆ, ਜਾਨਲੇਵੇ ਹਮਲੇ ਦੇ ਵਿੱਚ ਆਏ ਆ।
ਇਹ ਜਗ੍ਹਾ ਤੁਹਾਡਾ ਹੁਣ ਕਬਜ਼ਾ ਸੀਗਾ ਜਗ੍ਹਾ?
ਹਾਂਜੀ ਹਾਂਜੀ, ਸਾਡਾ ਹੁਣ ਤੱਕ।
ਕਬਜ਼ਾ ਛਡਾਉਣ ਆਏ ਸੀਗੇ?
ਹਾਂਜੀ, ਕਬਜ਼ਾ, ਹਾਂਜੀ, ਧੱਕੇ ਦੇ ਨਾਲ, ਗੁੰਡਾਗਰਦੀ ਦੇ ਨਾਲ ਛਡਾਉਂਦੇ ਆ।
ਕਿਹਦੇ ਤੇ ਸਵਾਰ ਹੋ ਕੇ ਆਏ ਸੀ?
ਇਹ ਆਏ ਸੀ, ਕਾਲੇ ਰੰਗ ਦੀ ਗੱਡੀ ਸੀਗੀ, ਜਿਹਦਾ ਨੰਬਰ ਹੈਗਾ PB 13 BG 4141।
ਹਥਿਆਰ ਸੀਗੇ ਸਾਰਿਆਂ ਕੋਲ ਜੀ?
ਹਾਂਜੀ, ਕਾਲੇ ਰੰਗ ਦੀ ਗੱਡੀ। ਇਹਨਾਂ ਕੋਲ ਹਥਿਆਰ, ਕਾਪੇ ਹਥਿਆਰ ਸੀ। ਇੱਕ ਨੇ ਪਿਸਟਲ ਮਾਰਿਆ ਇੱਥੇ ਪੁੱਠਾ ਮੇਰੇ ਮੂੰਹ ਤੇ ਤੇ ਔਰ ਮੇਰੇ ਇੱਥੇ ਡਾਂਗ ਮਾਰੀ। ਮੇਰਾ ਮੋਬਾਈਲ ਖੋਹ ਲਿਆ, ਜਿਹਦੇ ਵਿੱਚ 9592240242 ਨੰਬਰ ਸੀ, ਇੱਕ 9851576767, ਇੱਕ ਉਹ ਗਾਰਡ ਦੇ ਪਿੱਛੇ ਪਾਈ ਵੀ ਸੀ।
ਉਹ ਤੁਸੀਂ ਕੀ ਕਰਨ ਲੱਗੇ? ਵੀਡੀਓ ਬਣਾਉਣ ਲੱਗੇ, ਕੀ ਕਰ?
ਹਾਂ, ਅਸੀਂ ਵੀਡੀਓ ਬਣਾਉਣ ਲੱਗੇ ਸੀ, ਅੰਦਰ ਬੈਠੇ ਸੀ ਅਚਾਨਚੱਕ ਤੇ ਉਹ ਗੇਟ ਦੇ ਬਾਰੀ ਤੋਂ ਸਿੱਧਾ ਦਾਖਲ ਹੋਏ ਆ ਤੇ ਅੱਧਿਆਂ ਨੇ ਉਹ ਆ ਕੇ ਤੇ ਉਹਨਾਂ ਨੇ ਕੰਧਾਂ ਢਾਹੀਆਂ ਤੇ ਅੱਗ ਲਾਈ ਤੇ ਸਾਡੇ ਆਉਂਦਿਆਂ ਹੀ ਸਾਡੇ ਇੱਕ ਮੇਰੇ ਕੋਲ ਭਤੀਜੀ ਮੇਰੀ, ਉਹਦੇ ਕੋਲ ਮੋਬਾਈਲ ਖੋਹ ਲਿਆ।
ਗੁੱਡੀ ਇੱਕ ਉਹਦੇ ਕੋਲ।
ਆਉਂਦਿਆਂ ਇਹਨਾਂ ਨੇ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ, ਜੋ ਕਿ ਮੇਰੇ ਡੈਡੀ ਨੂੰ ਬਹੁਤ ਸੱਟਾਂ ਮਾਰੀਆਂ ਤੇ ਮੈਂ ਇੱਧਰ ਛਡਾਉਣ ਤੱਕ ਆਏ ਤਾਂ ਸਾਡੇ ਵੀ ਡਾਂਗਾਂ ਮਾਰੀਆਂ। ਫਿਰ ਮੈਨੂੰ ਇਹਨਾਂ ਨੇ ਬੱਚ ਆਪਦੀ ਮੈਨੂੰ ਮਾਰਨ ਦੀ ਕੋਸ਼ਿਸ਼ ਤੱਕ ਆਏ ਕਿ ਇਹਨੂੰ ਛੱਡਣਾ ਨਹੀਂ, ਜਿੰਦਾ ਮਾਰ ਦੇਣਾ ਹੈ। ਤੇ ਮੈਂ ਫੋਨ ਲਾ ਕੇ 112 ਤੇ ਲਾਉਣ ਲੱਗਾ ਤੇ ਮੈਂ ਅੰਦਰ ਵੜਿਆ ਤਾਂ ਇਹਨਾਂ ਨੇ ਕੁੰਡਾ ਲਾ ਕੇ ਤੇ ਬਾਹਰ, ਬਾਅਦ ਵਿੱਚ ਬਾਪੂ ਨੂੰ ਸੱਟਾਂ ਇਹਨਾਂ ਨੇ ਮਾਰੀਆਂ, ਜਿਹਦੇ ਵਿੱਚ ਬਾਪੂ ਮੇਰੇ ਨੂੰ ਪੱਟ ਤੇ ਲੱਤ ਤੇ ਬਾਂਹ ਟੁੱਟ ਗਈ, ਹੱਡੀ ਟੁੱਟ ਗਈ ਪੁੱਠਾ ਕਾ।
ਬਜ਼ੁਰਗ ਦਾ ਵੀ ਨਹੀਂ ਲਿਹਾਜ਼ ਕੀਤਾ?
ਨਾ ਨਾ, ਕੋਈ ਬਜ਼ੁਰਗ ਦਾ ਨਹੀਂ ਲਿਹਾਜ਼ ਕੀਤਾ। ਫਿਰ ਇਹ ਡਿੱਗ ਪਿਆ, ਬੇਹੋਸ਼ ਹੋ ਗਿਆ। ਉੱਤੋਂ ਸਾਡੇ ਔਰਤਾਂ ਗਈਆਂ ਛਡਾਉਣ ਵਾਸਤੇ ਤੇ ਉਹਨਾਂ ਨੇ ਔਰਤਾਂ ਦੀ ਵੀ ਕੁੱਟਮਾਰ ਕੀਤੀ ਤੇ ਔਰਤਾਂ ਦੇ ਵੀ ਕੱਪੜੇ ਫਾੜੇ।
ਹੁਣ ਕੀ ਮੰਗ ਹੈ ਜਿਹੜਾ ਦੋਸ਼ੀ ਦੇ ਨੱਥ ਪੈਣੀ ਚਾਹੀਦੀ, ਕਾਰਵਾਈ ਹੋਣੀ ਚਾਹੀਦੀ ਹੈ ਹੋਰ?
ਹਾਂ, ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅਜੇ ਵੀ ਸਾਨੂੰ ਧਮਕੀਆਂ ਦਿੰਦੇ ਆ, ਮਾਰਨ ਦੀ ਕੋਸ਼ਿਸ਼ ਕਰਦੇ ਆ, ਸਾਡਾ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ।
ਸਾਡੇ ਮੋਬਾਈਲ ਵਾਪਸ ਲੈਣੇ।
ਅੱਜ ਤੋਂ ਨਹੀਂ, ਇਹਨਾਂ ਦਾ 2021 ਤੋਂ ਮੈਂ ਇਤਲਾਹਾਂ ਦਰਖਾਸਤਾਂ ਦਿੱਤੀਆਂ, ਜਿਹੜੀਆਂ ਐਸਐਸਪੀ ਅਦਾਲਤ ਵਿੱਚ ਮੇਰੇ ਕੋਲ ਪਈਆਂ ਕਿ ਸਾਨੂੰ ਧਮਕੀਆਂ ਦੇ ਰਿਹਾ ਜਗਮਾਲ ਸਿੰਘ ਪੁੱਤਰ ਬਾਬੂ ਸਿੰਘ, ਉਪਦੇਸ਼ ਸਿੰਘ ਪੁੱਤਰ ਬਾਬੂ ਸਿੰਘ, ਭਗਵੰਤ ਸਿੰਘ, ਇਹਨਾਂ ਦੇ ਲੜਕੇ ਔਰ ਚਰਨਜੀਤ ਦੇ ਲੜਕੇ ਸੰਜੋਗ ਸਿੰਘ, ਵਿਨੋਦ ਸਿੰਘ, ਇਹ ਮਿਲੀ ਭੁਗਤ ਕਰਕੇ ਸਾਨੂੰ ਫਸਾਉਣ ਦੀ ਕੋਸ਼ਿਸ਼ ਕਰਦੇ ਆ।
ਕਾਰਵਾਈ ਹੋਣੀ।
ਹਾਂਜੀ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਹੋਵੇ ਤਾਂ ਜੋ ਸਾਡਾ ਜਾਨੀ ਨੁਕਸਾਨ ਅੱਗੇ ਤੋਂ ਨਾ ਹੋਵੇ। ਜੇ ਇਹਨਾਂ ਤੇ ਕਾਰਵਾਈ ਨਹੀਂ ਹੁੰਦੀ ਤਾਂ ਫਿਰ ਅਸੀਂ ਮਰ ਜਾਵਾਂਗੇ।
ਹਾਂਜੀ, 12/6 ਨੂੰ ਜਿਹੜਾ ਨਾ ਬਿਸ਼ੰਬਰ ਸਿੰਘ ਦੇ ਘਰੇ ਆ ਸੰਜੋਗ ਸਿੰਘ, ਹਰੀਸ਼ ਕੁਮਾਰ ਅਤੇ ਜਗਮਾਲ ਤੇ ਉਹਦੇ ਨਾਲ ਦੇ ਸਾਥੀਆਂ ਨੇ ਘਰੇ ਆ ਕੇ ਕੁੱਟਮਾਰ ਕੀਤੀ ਸੀ। ਇਹਦੇ ਕੁੜੀਆਂ ਦੇ ਕੱਪੜੇ ਵਗੈਰਾ ਪਾੜ ਦਿੱਤੇ, ਲੱਜਾ ਭੰਗ ਕੀਤੀ। ਇਸ ਸੰਬੰਧੀ ਜਿਹੜੀ ਹੈਗੀ ਹੈ ਲੱਖੋਕੇ ਬਰਾਮ ਵਿਖੇ ਮੁਕੱਦਮਾ ਨੰਬਰ 54 ਮਿਤੀ 20/6/25 ਅੰਡਰ ਸੈਕਸ਼ਨ 452, 323, 354, 148 IPC ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਹੈ।
ਹਾਂਜੀ ਸਰ, ਕੋਈ ਦੋਸ਼ੀ ਸਰ ਫੜੇ ਵੀ ਗਏ ਅਜੇ ਤੱਕ?
ਇਸ ਵਿੱਚ ਦੋਸ਼ੀ ਗ੍ਰਿਫਤਾਰੀ ਜਿਹੜੇ ਹੈ ਰੇਡ ਕੀਤੀ ਜਾ ਰਹੀ, ਜਲਦੀ ਫੜ ਲਾਂਗੇ ਦੋਸ਼ੀ।